ਗਾਇਬ ਨੇ ਇਹ ਸਾਨੂੰ ਸਲਾਹ ਇਤਲਾਹ ਮਿਲੀ ਸੀ ਦਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ ਜੋ ਕਿ ਗਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧਪਿੰਡ ਦੇ ਇਹਨਾਂ ਦੇ ਆਪਣਾ ਪਿੰਡ ਇਹਨਾਂ ਦਾ ਆਪਣਾ ਰਗਿਆ ਦੇ ਨੇੜੇ ਉੱਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦਾ ਦੱਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਹੈ ਕਿ ਉਹ ਕਾਰਨ ਪਤਾ ਲੱਗਾ ਜੀ ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਗਿਆ ਕਿ ਸਾਈਕਲ ਤੇ ਦੋਵੇਂ ਬਿਉਪਤ ਆ ਰਹੇ ਸੀ ਗੁਰਦਾਰ ਸਾਹਿਬ ਤੋਂ ਗ੍ਰੰਥੀ ਰੰਗ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹ ਡਾਕਟਰ ਮਾਰਿਆ ਸਾਹਬ ਸਿੰਘ ਜਿਹੜੇ ਨੇ ਕਤਲ ਕੀਤਾ ਤਾਂ ਦਿਲਤਾਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਦ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਗੰਜੀ ਕੋਈ ਪੁਰਾਣੀ ਪੇਲਾ ਚੱਲਦੀ ਸੀ ਨਾ ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇਮ ਕਰਮਾਂਦਰ ਦੇ ਡਿਸਟ੍ਰਿਕਟ ਕੀਤਾ ਜਾਣਾ ਜਿਹੜੇ ਸਾਫ ਜਾਂਗੇ ਇਹਨਾਂ ਤੇ ਪਹਿਲਾ ਕੋਈ ਮਗਰਮਾਂਦਰ ਜਾਗਾ ਨਹੀਂ ਜੀ ਜੀ ਇਹੋ ਜੀ ਕੋਈ ਗੱਲ ਨਹੀਂ ਇਹ ਸਬੰਧ ਕੋ ਮਾਮਲਾ ਦਰਜ ਕੀਤਾ ਹੋਇਆ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਚ ਉਹਦੇ ਪਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ ਕਾਦੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਫਤ ਵਿੱਚ ਐਸੀ ਉਹ ਸਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਜੂਰ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੀਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਜਾਏਗਾ ਕੋਈ ਲਾਲ ਮਰਚਾਂ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਲਾਲ ਮਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ ਉਹਦੇ ਲੱਗੇ ਕੋਈ ਲਪਾਵਾ ਨਾ ਪਾਇਆ ਇੱਕੋ ਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਦਾ ਕਤਲ ਨਹੀਂ ਜੀ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈ ਤੇਜ ਤਰ੍ਹਾਂ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲ ਹੈ ਹਜ ਤੱਕ ਸਾਹਮਣੇ ਕੋਈ ਬਾਹਰ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖ ਨਿਕਲ ਗਈ ਇੱਕੋ ਦੀ ਅੱਖ ਕੱਢੀ ਗਈ ਦੇਖੋ ਉਹਦੇ ਫੇਸ ਦੇ ਉ ਉਬਾਕੀ ਡਾਕਟਰ ਸਾਹਿਬ ਕੋ ਪੋਸਟ ਮਾਰਡ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਗਾ ਸਹੀ ਗੱਲ ਜੀ ਨਾਮ ਬਜ਼ੁਰਗਾ ਤੁਹਾਡਾ ਮੈਂ ਗੁਲਬਾ ਸਿੰਘ ਹੈ ਜੀ ਇਹ ਜਿਹੜੀ ਘਟਨਾ ਹੋਈ ਉਹ ਆਪਣਾ ਕੀ ਲੱਗਦੇ ਸੀ ਹੋ ਮੇਰਾ ਬੇਟਾ ਵਾ ਜੀ ਠੀਕ ਹੈ ਜੀ ਤੇ ਇੱਕ ਹੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ ਮੈਂ ਨਾਲ ਹੀ ਆਉਂਦੇ ਜੀ ਰਾਤੀ ਨਾਲ ਆਉਣਾ ਸੀ ਤੁਸੀਂ ਨਹੀਂ ਸਵੇਰੇ ਪਤਾ ਲੱਗਾ ਅੱਛਾ ਸਵੇਰੇ ਤੁਹਾਨੂੰ ਪਤਾ ਲੱਗਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਾਏ ਮੇਰਾ ਮੋ ਉਹਨੂੰ ਹੋਤ। ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰਪੁਰ ਆ ਪਾਟੀ ਸਿੰਘ ਉਹਦੇ ਉਹਦਾ ਇੱਕੋ ਮੁੰਡਾ ਇੱਕ ਮੁੰਡਾ ਵਾ ਜੀ। ਹਾਂ ਜੀ। ਠੀਕ ਹੈ ਜੀ। ਕਿੰਨੀ ਉਮਰ ਆ ਮੁੰਡੇ ਦੀ? ਉਹ ਨਹੀਂ ਆਗੇ 3-4 ਮਹੀਨੇ। ਤੇ ਕਿੰਨਾ ਚਿਰ ਹੋਇਆ ਇਹ ਵਿਆਹ ਇਹਨੂੰ ਜੀ? ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਜੀ। ਹਾਂ ਜੀ ਬਾਬਾ ਜੀ ਜਿਹੜੀ ਇਹ ਵਾਰਦਾਤ ਹੋਈ ਹੈ ਕੀ ਗੱਲ ਹੋਈ ਹੈ? ਇਹ ਵਾਜੂ ਜੀ ਵਾਰਦਾਤ ਇਹ ਹੋਈ ਆ ਪੀ ਇਹ ਬਾਬਾ ਕਾਲਾ ਸਾਹਿਬ ਗੁਰਤੇਗ ਭਾਦਰ ਸਾਹਿਬ ਦੀ ਨਵੀਂ ਪਾਸ਼ਾ ਦੀ ਦੂੜੀ ਕਰਦੇ ਪੱਕੇ ਹੀ। ਹਾਂ ਜੀ। ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡਾਂ ਮੱਦ ਨੂੰ ਆ ਰਿਹਾ ਸੀ ਨਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲਗਾ ਤੇ ਸਾਰੇ ਪੁਲਸ ਨੇ ਵੀ ਬਹੁਤ ਜਿਆਦਾ ਭਜਨ ਅਕ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਨਾਸ ਹੀ ਇਹਨਾਂ ਦਾ ਨਾਮ ਦਾ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਾਨੋਵ ਸਰਦਾਰ ਦਰਬਾਰ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਹੋਗੀ 28 ਕੇ ਸਾਲ ਹੋਊਗੀ ਜੀ 27 28 ਸਾਲ ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਕਿ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂਜੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ ਪਤਾ ਲੱਗਾ ਕੁਝ ਨਹੀਂ ਜੀ ਕਤਲ ਦਾ ਕਰਨਾ ਨਹੀਂ ਜੀ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਹਜੇ ਤੱਕ ਦੇ ਕੋਈ ਪਤਾ ਨਹੀਂ ਕੀ ਹੋਇਆ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢ ਦਿੱਤੀਆਂ ਬੜੀ ਬੇਰਹਿਮੀ ਨਾਲ ਜਿਹੜਾ ਕਹ ਲਿਆ ਕਤਲ ਕੀਤਾ ਗਿਆ ਹੈ ਹਾਂ ਜੀ ਹਾਂ ਜੀ ਉਹ ਵੇਖਿਆ ਜੀ ਲਾਗੇ ਲਪਾਪਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫਿਰ ਇਹ ਮਾਰਿਆ ਇਸ ਤਰ੍ਹਾਂ ਕਤਲ ਕੀਤਾ ਗਿਆ ਤਾਂ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਾਰਿਆ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਸ ਨੇ ਕਰ ਲਈ ਆ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਨਹੀਂ ਰੱਖੀ ਤੋਂ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ। ਹਾਂਜੀ। ਤੇ ਕਿਰਚੀ ਨਿਕਲੀ ਕਿਰਚੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੇ? ਸਾਨੂੰ ਤੇ ਪ੍ਰਸ਼ਾਸਨ ਕੋਈ ਉਹ ਮੰਗਵਾ ਜੀ ਸਾਡਾ ਇਨਸਾਫ ਹੋਣਾ ਚਾਹੀਦਾ ਵਾ। ਹਾਂਜੀ। ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ। ਚਾਹੇ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।